ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੇ ਖਾਲਸਾ ਜੀ, ਸ਼ਹੀਦਾਂ ਦੀ ਯਾਦ ਵਿੱਚ ਉਹ ਸਾਡੇ ਮਹਾਨ ਗਦਰੀ ਬਾਬੇ ਜਿਨ੍ਹਾਂ ਨੇ ਪਰਉਪਕਾਰ ਕੀਤਾ ਏ, ਜ਼ਿੰਦਗੀ ਵਾਰੀ ਹੈ, ਉਹਨਾਂ ਦੀ ਯਾਦ ਵਿੱਚ ਇਹ ਪੱਚੀਵਾਂ ਸਾਲਾਨਾ ਸਮਾਗਮ ਆਪ ਸਾਰਿਆਂ ਦੇ ਸਹਿਯੋਗ ਦੇ ਨਾਲ ਜੋ ਸੰਸਥਾ ਕਰਾ ਰਹੀ ਹੈ, ਇਹ ਹਰੇਕ ਦਾ ਯੋਗਦਾਨ ਆ ਇਹਦੇ ਵਿੱਚ। ਇਹ ਇੱਕ ਯਾਦਾਂ ਬਣ ਜਾਂਦੀਆਂ। ਆਪਾਂ ਸਿਲਵਰ ਜੁਬਲੀ ਪ੍ਰੋਗਰਾਮ ਹੈ, ਪੱਚੀਵਾਂ ਸਮਾਗਮ ਹੋ ਰਿਹਾ ਹੈ ਇਸ ਧਰਤੀ ਦੇ ਉੱਪਰ। ਸੋ ਜਿਵੇਂ ਕਿਸੇ ਸ਼ਾਇਰ ਨੇ ਲਿਖਿਆ, ਕਹਿੰਦੇ ਆਂਧੀ ਚਲੀ ਜਾਤੀ ਹੈ, ਤੂਫਾਨ ਚਲੇ ਜਾਤੇ ਹੈ, ਯਾदें ਰਹਿ ਜਾਤੀ ਹੈ, ਇਨਸਾਨ ਚਲੇ ਜਾਤੇ ਹੈ। ਕੋਈ ਮੀਂਹ, ਹਨੇਰੀ, ਝੱਖੜ, ਤੂਫਾਨ ਆਵੇ, ਕਿੱਡਾ ਨੁਕਸਾਨ ਕਰਦੇ ਹੈ। ਜਿਹੜਾ ਇਨਸਾਨ ਮਾਤ ਲੋਕ ਤੇ ਆਇਆ, ਉਹਨੇ ਵੀ ਇੱਕ ਨਾ ਇੱਕ ਦਿਨ ਚਲੇ ਜਾਣਾ ਹੈ। ਪਰ ਜਿਹੜੀ ਆ ਯਾਦ ਮਨਾ ਰਹੇ ਉਹਨਾਂ ਗਦਰੀ ਬਾਬਿਆਂ ਦੀ, ਉਹਨਾਂ ਨੇ ਪਰਉਪਕਾਰ ਕੀਤਾ ਏ। ਸਾਡੇ ਇਸ਼ਟ ਇੱਕ ਸ਼ੇਰ ਲਿਖਦੇ, ਕਹਿੰਦੇ ਜੇ ਯਾਦ ਤੇਰੀ ਵਿੱਚ ਜਨਮ ਲੀਤਾ, ਬਸ ਮਰਾਂਗੇ ਤੇਰੀ ਹੀ ਯਾਦ ਅੰਦਰ, ਪਾਇਆ ਭੇਦ ਨਹੀਂ ਗਹਿਰ ਗੰਭੀਰ ਤੇਰਾ, ਸੋਚ ਸੋਚ ਕੇ ਹੋਏ ਵਿਸਮਾਦ ਅੰਦਰ। ਐਸੀ ਖੋਜ ਮੇ ਮੁੱਦਤਾਂ ਬੀਤ ਗਈਆਂ, ਸੁਨ ਸਮਾਧੀ ਲਾ ਕੇ ਧਿਆਨ ਅੰਦਰ, ਕਿਹਨੂੰ ਦੱਸੀਏ ਦੁੱਖ ਦਰਬਾਰ ਸਿੰਘਾ, ਤੂੰ ਬੈਠਾ ਸੁਣਦਾ ਨਹੀਂ ਫਰਿਆਦ ਅੰਦਰ। ਇਸ ਸਟੇਜ ਦੀ ਆਰੰਭਤਾ ਅਰਦਾਸ ਤੋਂ ਹੋਈ ਹੈ ਜੋ ਭਾਈ ਸਾਹਿਬ ਜੀ ਨੇ ਕੀਤੀ ਹੈ। ਚੰਦ ਮਿੰਟ ਆਪ ਗੁਰ ਸੰਗਤਾਂ ਦੇ ਦਰਸ਼ਨ ਕਰਨੇ ਹੈ। ਸੋ ਪਿਆਰੇ ਖਾਲਸਾ ਜੀ, ਜੇ ਦੇਖਿਆ ਜਾਵੇ ਆਜ਼ਾਦੀ ਦਾ ਮੁੱਢ ਆ ਜਿਹੜਾ ਆਜ਼ਾਦੀ ਦਾ, ਉਹ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਤੱਤੀਆਂ ਤਵੀਆਂ ਤੇ ਬੈਠੇ, ਆਜ਼ਾਦੀ ਦਾ ਮੁੱਢ ਉਹਨਾਂ ਨੇ ਬੰਨਿਆ। ਫਿਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਔਰ ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਦਾ ਆਪਾਂ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਸਾਲਾਨਾ ਮਨਾ ਰਹੇ ਹਾਂ, ਜੋ ਨਵੰਬਰ ਦੇ ਮਹੀਨੇ ਚ ਆਉਣਾ ਹੈ। ਫਿਰ ਬਾਜਾਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਆਪਣਾ ਸਾਰਾ ਹੀ ਪਰਿਵਾਰ ਵਾਰਤਾ ਏ। ਬਹੁਤ ਪ੍ਰੇਮ ਦੇਖਿਆ, ਪ੍ਰੇਮ ਪ੍ਰੇਮੀਆਂ ਦਾ ਬਣਦਾ ਦਿਲ ਜਾਲੀ ਕੋਈ ਕੋਈ, ਰਿਸ਼ੀ ਮੁਨੀ ਮਹਾਤਮਾ ਬਹੁਤ ਹੁੰਦੇ ਹੁੰਦਾ ਬ੍ਰਹਮ ਗਿਆਨੀ ਕੋਈ ਕੋਈ, ਬਹੁਤਾ ਦੇਖਿਆ ਦਾਤਿਆਂ ਦਾਨੀਆਂ ਨੂੰ, ਪਰ ਪੁੱਤਰਾਂ ਦਾ ਦਾਨੀ ਕੋਈ ਕੋਈ, ਦਸ਼ਮੇਸ਼ ਵਾਂਗੂ ਦਰਬਾਰ ਸਿੰਘਾ ਕਰਦਾ ਕੁਰਬਾਨੀ ਕੋਈ ਕੋਈ। ਬਾਜਾਂ ਵਾਲੇ ਸਤਿਗੁਰੂ ਦੇ ਚਾਰ ਪੁੱਤ, ਚਾਰ ਸਾਹਿਬਜ਼ਾਦੇ, ਚਾਰੇ ਵਾਰਤੇ ਐ। ਚਾਰੇ ਵਾਰਨ ਤੋਂ ਬਾਅਦ ਗੁਰੂ ਸਾਹਿਬ ਕੀ ਲਿਖਦੇ ਐ? ਮਹਾਰਾਜ ਕਹਿੰਦੇ ਸੁਖੀ ਵਸੈ ਮੋਰੋ ਪਰਿਵਾਰਾ। ਪਰਿਵਾਰ ਤਾਂ ਸਾਰਾ ਵਾਰਤਾ, ਪਿਤਾ ਵਾਰਤੇ ਹੈ, ਮਾਂ ਵਾਰਤੀ ਹੈ, ਪੁੱਤ ਵਾਰਤੇ, ਕਿੰਨੇ ਸਿੱਖ ਵਾਰਤੇ ਹੈ। ਸਾਰਾ ਕੁਝ ਵਾਰਨ ਤੋਂ ਬਾਅਦ ਵੀ ਕਿਹਦੀ ਸੁੱਖ ਮੰਗ ਰਹੇ ਐ? ਮਹਾਰਾਜ ਕਹਿੰਦੇ ਸੁਖੀ ਵਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਆਪਣੀ ਸੁੱਖ ਮੰਗੀ ਹੈ ਆਉਣ ਵਾਲੀਆਂ ਪੀੜ੍ਹੀਆਂ ਦੀ। ਫਿਰ ਬਾਬਾ ਬੰਦਾ ਸਿੰਘ ਬਹਾਦਰ ਜੋ ਮਾਧੋ ਦਾਸ ਸੰਤ, ਉਹਨੂੰ ਨਵਾਜ ਕੇ ਗੁਰੂ ਸਾਹਿਬ ਨੇ ਪੰਜਾਬ ਭੇਜਿਆ। ਇਹ ਜ਼ਮੀਨਾਂ ਦੇ ਮਾਲਕੀ ਹੱਕ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਕੀਤਾ, ਸਾਨੂੰ ਦਵਾਏ ਹੈ।
ਬਾਜਾਂ ਵਾਲੇ ਸਤਿਗੁਰਾਂ ਦੇ ਜਾਣ ਤੋਂ ਬਾਅਦ ਦੁਨਿਆਵੀ ਤੌਰ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਗਲ ਰਾਜ ਦੀਆਂ ਜੜ੍ਹਾਂ ਪੱਟਤੀਆਂ ਏ, ਉਹਨਾਂ ਨੂੰ ਸਬਕ ਸਿਖਾਇਆ। ਉਦੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਭੈਣੀ ਬੜਿੰਗਾ ਵਿਖੇ ਲੜਕੀਆਂ ਦੀਆਂ ਸ਼ਾਦੀਆਂ ਕਰਾਉਂਦੇ ਆ। ਸਾਨੂੰ ਵੀ ਉਹ ਸਮਾਗਮ ਵਿੱਚ ਜਾਣ ਦਾ ਸਮਾਂ ਮਿਲਦਾ, ਇਹਨਾਂ ਦੀ ਬਦੌਲਤ ਹੀ ਅਸੀਂ ਆਪ ਕੋ ਸੰਗਤਾਂ ਦੇ ਦਰਸ਼ਨ ਕਰ ਰਹੇ ਹਾਂ। ਫਿਰ ਹੋਰ ਗਰੀਬਾਂ ਦੀ ਮਦਦ ਕਰਦੇ ਆ, ਖੂਨਦਾਨ ਕੈਂਪ ਲਗਾਉਂਦੇ ਆ, ਅੱਖਾਂ ਦੇ ਕੈਂਪ ਲਗਾਉਂਦੇ ਆ। ਸੋ ਪਿਆਰੇ ਖਾਲਸਾ ਜੀ, ਪਾਲ ਸੇਖੋਂ ਨੂੰ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਨੂੰ ਵੀ ਇਹਨਾਂ ਨੇ ਨਵਾਜਣਾ ਹੈ, ਇਸ ਸਥਾਨ ਤੋਂ ਗੋਲਡ ਮੈਡਲ ਰਾਹੀਂ ਇਹਨਾਂ ਨੇ ਸਾਡਾ ਸਨਮਾਨ ਕਰਨਾ ਹੈ। ਹੋਰ ਵੀ ਮਹਾਨ ਸ਼ਖਸੀਅਤਾਂ ਬੈਠੀਆਂ ਹਨ ਜਿਨ੍ਹਾਂ ਦਾ ਸਨਮਾਨ ਕਰਨਾ ਹੈ। ਇਹ ਸੰਸਥਾ ਦਿਨ ਰਾਤ ਦੁੱਗਣੀ ਚੌਗੁਣੀ ਤਰੱਕੀ ਬਖਸ਼ਿਸ਼ ਕਰੇ, ਗੁਰੂ ਸਾਹਿਬ ਅਪਾਰ ਬਖਸ਼ਿਸ਼ ਕਿਰਪਾ ਕਰਨ। ਸੋ ਪਿਆਰੇ ਖਾਲਸਾ ਜੀ, ਪਿਤਾ ਕਰਮ ਸਿੰਘ, ਧਰਮ ਮਾਤਾ ਹਰ ਕੌਰ, ਜਨਨੀ ਮਾਂ ਰਾਮ ਕੌਰ ਔਰ ਦਾਦੀ ਹੁਕਮ ਕੌਰ। ਜਦੋਂ ਇਹਨਾਂ ਦੇ ਪਿਤਾ ਜੀ ਇੱਕ ਸਾਲ ਬਾਅਦ ਚੜ੍ਹਾਈ ਕਰ ਗਏ ਨਾ, ਘਰ ਦਾ ਕਾਰਜ ਦਾਦੀ ਨੇ ਸਾਂਭਿਆ। ਹੁਣ ਘਰੇ ਤਿੰਨ ਜਨਾਨੀਆਂ, ਤਿੰਨ ਔਰਤਾਂ ਹਨ, ਪੈਂਹਠ ਕਿੱਲੇ ਜ਼ਮੀਨ ਹੈ ਤੇ ਹੋਰ ਕੋਈ ਇਹਦਾ ਭਰਾ ਨਹੀਂ, ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ ਹੈਗਾ। ਸੋ ਦਾਦੀ ਹੁਕਮ ਕੌਰ ਨੇ ਆਪ ਖੇਤੀ ਕੀਤੀ ਹੈ, ਕਿਉਂਕਿ ਉਦੋਂ ਔਰਤਾਂ ਸਨ, ਉਹਨਾਂ ਵਿੱਚ ਜਜ਼ਬਾ ਹੁੰਦਾ ਸੀਗਾ। ਸੋ ਪਿਆਰੇ ਖਾਲਸਾ ਜੀ, ਇਹ ਵੱਡਾ ਹੋ ਰਿਹਾ ਹੈ ਸੋਹਣ ਸਿੰਘ ਭਕਣਾ। ਜਦੋਂ ਛੇ ਸੱਤ ਸਾਲ ਦਾ ਹੋਇਆ ਤੇ ਜਿਹੜੇ ਪਿੰਡ ਦੇ ਬਜ਼ੁਰਗ ਬੈਠੇ ਹੁੰਦੇ, ਉੱਥੇ ਉਹਨਾਂ ਵਿੱਚ ਜਾ ਕੇ ਬਹਿੰਦਾ। ਇਹਨੂੰ ਸੋਝੀ ਆਉਣ ਲੱਗੀ ਹੈ। ਪਿੰਡ ਦੇ ਬਜ਼ੁਰਗ ਇਹਦੇ ਪਿਤਾ ਦੀਆਂ ਸਿਫਤਾਂ ਕਰਦੇ ਐ, ਕਹਿੰਦੇ ਜਿਹੜਾ ਤੇਰਾ ਪਿਤਾ ਸੀ ਨਾ ਪਿਤਾ, ਉਹ ਜਦੋਂ ਕਿਤੇ ਕਾਲ ਆਉਂਦਾ ਜਾਂ ਭੁੱਖ ਮਰੀ ਆਉਂਦੀ, ਗਰੀਬਾਂ ਦੀ ਮਦਦ ਕਰਦਾ ਸੀਗਾ, ਕਣਕ ਦਿੰਦਾ ਸੀਗਾ ਉਹਨਾਂ ਨੂੰ, ਔਰ ਜਿਹੜਾ ਗੰਨਾ ਬੀਜਦਾ ਸੀਗਾ, ਗੰਨੇ ਦਾ ਉਹ ਆਪਣਾ ਰਸ ਕਢਾ ਕੇ ਵਗੈਰਾ ਸ਼ੱਕਰ ਗੁੜ ਬਣਾ ਕੇ ਤੇ ਚੌਲ ਦਾ ਚੌਲਾਂ ਦੇ ਕੜਾਹੇ ਕੱਢ ਕੱਢ ਕੇ ਗਰੀਬਾਂ ਦੇ ਮੁੱਖ ਵਿੱਚ ਪਾਉਂਦਾ ਸੀਗਾ। ਲੋਕਾਂ ਦੇ ਕੋਲੋਂ ਆਪਣੇ ਪਿਤਾ।